ਸੰਗਤ ਜੀ, ਅੱਜ ਤੁਹਾਨੂੰ ਉਸ ਖਾੜਕੂ ਸਿੰਘ ਦੀ ਕਹਾਣੀ ਦੱਸਦੇ ਹਾਂ ਜਿਸ ਦੇ ਉੱਪਰ 1990 ਦੇ ਵਿੱਚ ਸਰਕਾਰ ਵੱਲੋਂ 20 ਲੱਖ ਦਾ ਇਨਾਮ ਰੱਖਿਆ ਗਿਆ ਸੀ। ਤੇ ਅੱਜ ਦੇ ਹੀ ਦਿਨ 3 ਸਤੰਬਰ 1986 ਦੇ ਦਿਨ ਇੱਕ ਕਤਲ ਪੇਸ਼ੀ ਭੁਗਤਣ ਮਗਰੋਂ ਉਸ ਸਿੰਘ ਨੂੰ ਖਾੜਕੂ ਸਿੰਘਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰਕੇ ਪੁਲਿਸ ਕਸਟਡੀ ਦੇ ਵਿੱਚੋਂ ਛੁਡਾ ਕੇ ਲੈ ਗਏ ਸੀ। ਉਹ ਸਿੰਘ ਦਾ ਨਾਮ ਸੀ ਭਾਈ ਗੁਰਜੰਟ ਸਿੰਘ ਰਾਜਸਥਾਨੀ। ਆਓ ਜਾਣਦੇ ਹਾਂ ਇਹਨਾਂ ਦੇ ਜਨਮ ਬਾਰੇ। ਭਾਈ ਗੁਰਜੰਟ ਸਿੰਘ ਦਾ ਜਨਮ 1965 ਦੇ ਦੌਰਾਨ ਸਰਦਾਰ ਗੁਰਦੇਵ ਸਿੰਘ ਅਤੇ ਮਾਤਾ ਸਰਦਾਰਨੀ ਗੁਰਦੇਵ ਕੌਰ ਦੇ ਗ੍ਰਹਿ ਜ਼ਿਲ੍ਹਾ ਗੰਗਾਨਗਰ ਰਾਜਸਥਾਨ ਵਿਖੇ ਹੋਇਆ ਸੀ। ਤੇ ਇਹਨਾਂ ਦੀਆਂ ਤਿੰਨ ਵੱਡੀਆਂ ਭੈਣਾਂ ਬੀਬੀ ਦੀਸ਼ਪਿੰਦਰ ਕੌਰ, ਬੀਬੀ ਕੁਲਵਿੰਦਰ ਕੌਰ ਤੇ ਬੀਬੀ ਬਲਜੀਤ ਕੌਰ ਸਨ ਤੇ ਇਹਨਾਂ ਦਾ ਛੋਟਾ ਭਰਾ ਭਾਈ ਹਰਵਿੰਦਰ ਸਿੰਘ ਸੀ। ਭਾਈ ਗੁਰਜੰਟ ਸਿੰਘ ਦੀ ਉਮਰ ਹਜੇ ਸਿਰਫ 15 ਕੁ ਸਾਲ ਦੀ ਸੀ ਜਦੋਂ ਇਹਨਾਂ ਨੇ ਪਹਿਲਾ ਕਤਲ ਕਰ ਦਿੱਤਾ ਸੀ ਆਪਣੇ ਚਾਚਾ ਜੋਗਿੰਦਰ ਸਿੰਘ ਦੇ ਕਤਲ ਦਾ ਬਦਲਾ ਲੈਣ ਲਈ। ਦੱਸਦੇ ਹਨ ਕਿ 1979 ਦੇ ਵਿੱਚ ਕਰਨਪੁਰ ਦੇ ਵਿਧਾਇਕ ਭਾਈ ਗੁਰਦਿਆਲ ਸਿੰਘ ਨੂੰ ਕਤਲ ਕਰ ਦਿੱਤਾ ਸੀ, ਜਿਸ ਨੇ ਇਸ ਦੇ ਚਾਚਾ ਜੋਗਿੰਦਰ ਸਿੰਘ ਦਾ ਕਤਲ ਕੀਤਾ ਸੀ। ਤੇ ਫਿਰ ਜਦੋਂ ਇਹਨਾਂ ਨੇ ਆ ਕੇ ਆਪਣੇ ਪਰਿਵਾਰ ਨੂੰ ਸਾਰੀ ਗੱਲ ਦੱਸੀ ਕਿ ਮੈਂ ਉਸ ਦਾ ਕਤਲ ਕਰ ਆਇਆ ਹਾਂ, ਆਪਦੇ ਚਾਚੇ ਦਾ ਬਦਲਾ ਲੈ ਲਿਆ, ਤਾਂ ਪਰਿਵਾਰ ਨੇ ਇਸ ਨੂੰ ਪੁਲਿਸ ਦੇ ਅੱਗੇ ਭਾਈ ਗੁਰਜੰਟ ਸਿੰਘ ਨੂੰ ਪੇਸ਼ ਕਰ ਦਿੱਤਾ। ਤੇ ਫਿਰ ਜਦੋਂ ਪੇਸ਼ ਕੀਤਾ ਤਾਂ ਫਿਰ ਪੁਲਿਸ ਨੇ ਇਹਨਾਂ ਨੂੰ ਗੰਗਾਨਗਰ ਦੀ ਜੇਲ੍ਹ ਵਿੱਚ ਨਜ਼ਰਬੰਦ ਕਰ ਦਿੱਤਾ। ਤੇ ਜਦੋਂ ਗੰਗਾਨਗਰ ਜੇਲ੍ਹ ਵਿੱਚ ਨਜ਼ਰਬੰਦ ਸਨ ਭਾਈ ਗੁਰਜੰਟ ਸਿੰਘ, ਦੇ ਇੱਥੇ ਰਹਿੰਦੇ ਹੋਏ ਹੀ ਇਹਨਾਂ ਦਾ ਸੰਪਰਕ ਖਾੜਕੂ ਸਿੰਘਾਂ ਨਾਲ ਹੋਣਾ ਸ਼ੁਰੂ ਹੋ ਗਿਆ। ਤੇ ਫਿਰ ਜਦੋਂ 3 ਸਤੰਬਰ 1986 ਵਾਲੇ ਦਿਨ ਕਤਲ ਕੇਸ ਦੀ ਪੇਸ਼ੀ ਭੁਗਤਣ ਮਗਰੋਂ ਇਹਨਾਂ ਨੂੰ ਬੀਕਾਨੇਰ ਵਿਖੇ ਲਿਜਾਇਆ ਜਾ ਰਿਹਾ ਸੀ, ਤਾਂ ਗੰਗਾਨਗਰ ਜ਼ਿਲ੍ਹੇ ਦੇ ਮੇਹਨ ਨਗਰ ਰੇਲਵੇ ਸਟੇਸ਼ਨ ਤੇ ਖਾੜਕੂ ਸ਼ਹੀਦ ਭਾਈ ਜਗਜੀਤ ਸਿੰਘ ਗਿੱਲ ਗੰਗਾਨਗਰ ਅਤੇ ਸ਼ਹੀਦ ਭਾਈ ਕੁਲਵਿੰਦਰ ਸਿੰਘ ਪੋਲਾ ਨੇ ਆਪਣੇ ਦੋ ਹੋਰ ਸਾਥੀਆਂ ਨਾਲ ਮਿਲ ਕੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ ਤੇ ਭਾਈ ਗੁਰਜੰਟ ਸਿੰਘ ਅਤੇ ਭਾਈ ਹਰਜਿੰਦਰ ਸਿੰਘ ਰਾਜੀ ਨੂੰ ਛੁਡਾ ਕੇ ਲੈ ਗਏ। ਤੇ ਇਸ ਹਮਲੇ ਦੇ ਦੌਰਾਨ ਦੋ ਪੁਲਿਸ ਵਾਲੇ ਮਾਰੇ ਗਏ ਸੀ ਤੇ ਦੋ ਪੁਲਿਸ ਵਾਲੇ ਜ਼ਖਮੀ ਹੋ ਗਏ ਸਨ। ਇਸ ਤੋਂ ਥੋੜੇ ਸਮੇਂ ਬਾਅਦ ਭਾਈ ਗੁਰਜੰਟ ਸਿੰਘ ਦਾ ਆਨੰਦ ਕਾਰਜ ਰਾਏ ਸਿੰਘ ਨਗਰ ਅਨੂਪਗੜ੍ਹ ਰੋਡ ਤੇ ਸਥਿਤ ਪੈਂਦੇ ਪਿੰਡ 4 LC ਦੇ ਭਾਈ ਮੋਹਨ ਸਿੰਘ ਦੀ ਸੁਪੁੱਤਰੀ ਬੀਬੀ ਸੁਖਵਿੰਦਰ ਕੌਰ ਨਾਲ ਹੋਇਆ। ਤੇ ਫਿਰ ਸਾਲ 1999 ਦੇ ਦੌਰਾਨ ਜਦੋਂ ਖਾੜਕੂ ਸਿੰਘਾਂ ਨੂੰ ਹਥਿਆਰਾਂ ਦੀ ਲੋੜ ਪਈ, ਕਿਉਂਕਿ ਭਾਈ ਗੁਰਜੰਟ ਸਿੰਘ ਹੋਰੋਂ ਪੂਰੀ ਸਿੱਖ ਲਹਿਰ ਦੇ ਨਾਲ ਜੁੜ ਚੁੱਕੇ ਸੀ ਇਸ ਲਹਿਰ ਦੇ ਵਿੱਚ, ਤੇ ਸਿੰਘਾਂ ਨੂੰ ਆਪਦੇ ਮਿਸ਼ਨ ਪੂਰੇ ਕਰਨ ਦੇ ਲਈ ਹਥਿਆਰਾਂ ਦੀ ਬਹੁਤ ਜ਼ਰੂਰਤ ਸੀ। ਤੇ ਹਥਿਆਰਾਂ ਦੀ ਜ਼ਰੂਰਤ ਨੂੰ ਪੂਰਾ ਕਰਨ ਦੇ ਲਈ ਪੈਸਿਆਂ ਦੀ ਜ਼ਰੂਰਤ ਪੈਂਦੀ ਸੀ ਤੇ ਉਸ ਪੈਸਿਆਂ ਲਈ ਇਹਨਾਂ ਨੇ ਫਿਰ ਇੱਕ ਬੈਂਕ ਡਕੈਤੀ ਦੀ ਯੋਜਨਾ ਬਣਾਈ। ਤੇ ਅੰਤ 19 ਅਪ੍ਰੈਲ 1999 ਦੇ ਦਿਨ ਇਹਨਾਂ ਨੇ ਗੰਗਾਨਗਰ ਜ਼ਿਲ੍ਹੇ ਦੇ ਸਾਦੂਲ ਸ਼ਹਿਰ, ਜਿਸ ਨੂੰ ਸ਼ਾਇਦ ਮਟੀਲੀ ਕਿਹਾ ਜਾਂਦਾ ਹੈ, ਉੱਥੇ ਸਟੇਟ ਬੈਂਕ ਆਫ ਇੰਡੀਆ the branch ਸੀ, ਉੱਥੇ ਡਾਕਾ ਮਾਰਿਆ ਤੇ ਤਾਂ ਕਿ ਜੋ ਪੈਸੇ ਆਉਣਗੇ ਡਾਕੇ ਦੇ ਤਹਿਤ ਉਸ ਦੇ ਨਾਲ ਹਥਿਆਰ ਖਰੀਦੇ ਜਾ ਸਕਣ। ਤੇ ਫਿਰ ਜਦੋਂ ਭਾਈ ਗੁਰਜੰਟ ਸਿੰਘ ਸੰਘਰਸ਼ ਵਿੱਚ ਪੂਰੀ ਤਰ੍ਹਾਂ ਆ ਚੁੱਕੇ ਸੀ ਤਾਂ ਪੰਜਾਬ ਪੁਲਿਸ, ਰਾਜਸਥਾਨ ਪੁਲਿਸ ਆਪ ਜੀ ਦੇ ਇਹਨਾਂ ਦੇ ਪਰਿਵਾਰ ਨੂੰ ਬਹੁਤ ਤੰਗ ਪਰੇਸ਼ਾਨ ਕਰਨ ਲੱਗੀ। ਹਰ ਦਿਨ ਹੀ ਕਦੇ ਕਿਸੇ ਸਟੇਟ ਦੀ ਪੁਲਿਸ, ਕਦੇ ਕਿਸੇ ਡਿਸਟ੍ਰਿਕਟ ਦੀ ਪੁਲਿਸ ਇਹਨਾਂ ਦੇ ਘਰੇ ਆਣ ਢੁਕਦੀ ਤੇ ਇਹਨਾਂ ਦੇ ਪਰਿਵਾਰ ਨੂੰ ਪੁੱਛਗਿੱਛ ਕਰਦੀ, ਤੰਗ ਪਰੇਸ਼ਾਨ ਕਰਨ ਲੱਗੀ। ਜਿਸ ਕਰਕੇ ਵੀ ਇਹਨਾਂ ਦੇ ਪਰਿਵਾਰ ਨੂੰ ਵੀ ਕਹਿੰਦੇ ਬਹੁਤ ਹੀ ਜ਼ਿਆਦਾ ਤੰਗੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਤੇ ਇਹਨਾਂ ਦੇ ਕੋਲ 2 ਮੁਰੱਬੇ ਜ਼ਮੀਨ ਸੀ ਤੇ ਜਿਸ ਦੇ ਵਿੱਚੋਂ 12 ਕਿੱਲੇ ਇਹਨਾਂ ਦੇ ਹਿੱਸੇ ਆਉਂਦੀ ਸੀ ਭਾਈ ਗੁਰਜੰਟ ਸਿੰਘ ਦੇ, ਉਹ ਵੀ ਰਾਜਸਥਾਨ ਪੁਲਿਸ ਨੇ ਇੱਕ ਹਿਸਾਬ ਦੀ ਕੁਰਕ ਕਰ ਲਈ ਸੀ। ਤੇ ਫਿਰ ਇੱਕ ਵਾਰ ਕੈਥਲ ਦੇ ਵਿੱਚ ਇੱਕ ਗੋਲੀ ਕਾਂਡ ਹੁੰਦਾ ਹੈ। ਉਸ ਗੋਲੀ ਕਾਂਡ ਦੇ ਵਿੱਚ ਜਦੋਂ ਭਾਈ ਗੁਰਜੰਟ ਸਿੰਘ ਦਾ ਨਾਮ ਆਉਂਦਾ ਹੈ ਤਾਂ ਪੁਲਿਸ ਇਹਨਾਂ ਦੇ ਘਰ ਜਾਂਦੀ ਹੈ ਤੇ ਇਹਨਾਂ ਦੇ ਛੋਟੇ ਭਰਾ ਭਾਈ ਹਰਵਿੰਦਰ ਸਿੰਘ ਨੂੰ ਟਾਡਾ ਲਾ ਕੇ ਗ੍ਰਿਫਤਾਰ ਕਰ ਲੈਂਦੀ ਹੈ ਤੇ ਇਹਨਾਂ ਦੇ ਮਾਤਾ-ਪਿਤਾ ਨੂੰ ਵੀ ਬਿਨਾਂ ਕਿਸੇ ਵਾਰੰਟ ਦੇ ਲਗਾਤਾਰ 52 ਦਿਨ, ਲਗਭਗ 2 ਮਹੀਨੇ ਥਾਣੇ ਦੇ ਵਿੱਚ ਹੀ ਬਿਠਾਈ ਰੱਖਦੀ ਹੈ। ਬਹੁਤ ਇਹਨਾਂ ਦੇ ਮਾਤਾ-ਪਿਤਾ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ ਤੇ ਛੋਟੇ ਭਰਾ ਨੂੰ ਟਾਡਾ ਲਾ ਕੇ ਪਹਿਲੇ ਜੇਲ੍ਹ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਜਾਂਦਾ, ਮਤਲਬ ਕੈਦੀ ਬਣਾ ਲਿਆ ਜਾਂਦਾ ਜੇਲ੍ਹ ਦੇ ਵਿੱਚ। ਤੇ ਫਿਰ ਭਾਈ ਗੁਰਜੰਟ ਸਿੰਘ ਰਾਜਸਥਾਨੀ ਨੂੰ ਪਤਾ ਲੱਗਦਾ ਕਿ ਸਤਲੁਜ ਜਮਨਾ ਲਿੰਕ ਨਹਿਰ ਬਣ ਰਹੀ ਹੈ ਤੇ ਜੋ ਉਸ ਦੇ ਮੇਨ ਕਰਤਾ ਧਰਤਾ ਹੈ, ਉਹਨਾਂ ਦੇ ਘਰਾਂ ਦੇ ਵਿੱਚ ਫਿਰ ਭਾਈ ਗੁਰਜੰਟ ਸਿੰਘ ਰਾਜਸਥਾਨੀ ਆਪਣੇ ਸਾਥੀਆਂ ਦੇ ਨਾਲ ਜਾ ਕੇ ਹਮਲੇ ਕਰਨਾ ਸ਼ੁਰੂ ਕਰ ਦਿੰਦੇ ਆ, ਉਹਨਾਂ ਦੇ ਸੱਥਰ ਵਿਛਾ ਆਉਂਦੇ ਆ ਤੇ ਤਾਂ ਕਿ ਪੰਜਾਬ ਦੇ ਪਾਣੀ ਤੇ ਡਾਕਾ ਨਾ ਵੱਜ ਸਕੇ। ਤੇ ਉਹਨਾਂ ਨੇ ਪੂਰੀ ਤਰ੍ਹਾਂ ਉਸ ਜੋ ਕੰਮ ਚੱਲ ਰਿਹਾ ਸੀ ਖੁਦਾਈ ਦਾ, ਉਸ ਨੂੰ ਪੂਰੀ ਤਰ੍ਹਾਂ ਉਰੋਂ ਰੋਕ ਦਿੱਤਾ ਸੀ, ਮਤਲਬ ਬੰਦ ਕਰਵਾ ਦਿੱਤਾ ਸੀ। ਤੇ ਫਿਰ ਅੰਤ 31 ਅਗਸਤ 1991 ਦੇ ਦਿਨ ਭਾਈ ਗੁਰਜੰਟ ਸਿੰਘ ਰਾਜਸਥਾਨੀ ਦਾ ਮੁਹਾਲੀ ਪੁਲਿਸ ਨਾਲ ਮੁਹਾਲੀ ਦੇ ਵਿੱਚ ਮੁਕਾਬਲਾ ਹੁੰਦਾ ਹੈ। ਮੁਹਾਲੀ ਪੁਲਿਸ ਨੂੰ ਪਤਾ ਲੱਗਦਾ ਕਿ ਭਾਈ ਗੁਰਜੰਟ ਸਿੰਘ ਆਪਣੇ ਪਰਿਵਾਰ ਦੇ ਨਾਲ ਬੀਬੀ ਬਿਮਲ ਕੌਰ ਦਾ ਪੀਏ ਸੀ ਜਿਹੜਾ, ਉਹਨਾਂ ਦੇ ਘਰੇ ਠਹਿਰੇ ਹੋਏ ਹੈ। ਤੇ ਫਿਰ ਮੁਹਾਲੀ ਪੁਲਿਸ ਉੱਥੇ ਆਪਦਾ ਲਾਮ ਲਸ਼ਕਰ ਲੈ ਕੇ ਉੱਥੇ ਉਹਨਾਂ ਨੂੰ ਫੜਨ ਦੇ ਲਈ ਆਣ ਢੁਕਦੀ ਹੈ। ਤੇ ਭਾਈ ਗੁਰਜੰਟ ਸਿੰਘ ਰਾਜਸਥਾਨੀ ਨੇ ਸਹੁੰ ਖਾਧੀ ਹੋਈ ਸੀ ਕਿ ਮੈਂ ਆਪਦੇ ਜਿਉਂਦੇ ਜੀ ਪੁਲਿਸ ਦੇ ਹੱਥੀਂ ਨਹੀਂ ਚੜ੍ਹਨਾ। ਤੇ ਉਹ ਵੀ ਆਪਦੀ ਗੋਲੀਬਾਰੀ ਸ਼ੁਰੂ ਕਰ ਦਿੰਦੇ ਆ ਤੇ ਬਾਹਰੋਂ ਪੁਲਿਸ ਵਾਲੇ ਵੀ ਗੋਲੀਬਾਰੀ ਕਰ ਰਹੇ ਹੁੰਦੇ ਆ। ਤੇ ਇਸ ਦੇ ਦੌਰਾਨ ਹੀ ਭਾਈ ਗੁਰਜੰਟ ਸਿੰਘ ਰਾਜਸਥਾਨੀ ਕੋਲ ਜੋ ਗੋਲੀਆਂ ਹੁੰਦੀਆਂ, ਕਾਰਤੂਸ ਹੁੰਦੇ ਆ, ਉਹ ਮੁੱਕ ਜਾਂਦੇ ਆ। ਤੇ ਜਦੋਂ ਭਾਈ ਗੁਰਜੰਟ ਸਿੰਘ ਰਾਜਸਥਾਨੀ ਨੂੰ ਪਤਾ ਲੱਗਦਾ ਕਿ ਹੁਣ ਮੇਰੇ ਕੋਲ ਕੋਈ ਰਸਤਾ ਨਹੀਂ ਬਚਿਆ, ਪੁਲਿਸ ਨੇ ਮੈਨੂੰ ਫੜ ਲੈਣਾ ਹੈ ਤੇ ਕਾਰਤੂਸ ਇਹਨਾਂ ਕੋਲ ਸਾਰੇ ਮੁੱਕ ਚੁੱਕੇ ਹੁੰਦੇ ਆ, ਗੋਲਾ ਬਰੂਦ ਮੁੱਕ ਚੁੱਕਿਆ ਹੁੰਦਾ, ਤੇ ਫਿਰ ਇਹ ਕੀ ਕਰਦੇ ਆ, ਸਾਇਨਾਈਡ ਦਾ ਕੈਪਸੂਲ ਹੁੰਦਾ ਹੈ, ਉਹ ਅੰਦਰ ਲੰਘਾ ਜਾਂਦੇ ਤੇ ਆਪਦੀ ਜੀਵਨ ਲੀਲਾ ਉੱਥੇ ਹੀ ਸਮਾਪਤ ਕਰ ਲੈਂਦੇ ਆ। ਤੇ ਫਿਰ ਇਸ ਤਰ੍ਹਾਂ ਭਾਈ ਗੁਰਜੰਟ ਸਿੰਘ 31 ਅਗਸਤ 1991 ਵਾਲੇ ਦਿਨ ਸ਼ਹੀਦ ਹੋ ਜਾਂਦੇ ਆ। ਇਹ ਸੀ ਮਹਾਨ ਯੋਧਾ ਸੂਰਵੀਰ ਗੁਰਜੰਟ ਸਿੰਘ ਰਾਜਸਥਾਨੀ। ਜ਼ਰੂਰਤ ਹੈ ਅੱਜ ਦੇ ਬੱਚਿਆਂ ਨੂੰ ਇਤਿਹਾਸ ਨਾਲ ਜੋੜਨ ਦੀ, ਪਤਾ ਲੱਗੇ ਕਿ ਸੰਘਰਸ਼ ਦੇ ਦੌਰਾਨ ਕਿਵੇਂ ਸਿੰਘ ਯੋਧੇ ਲੜੇ ਸੀ ਇਸ ਜ਼ਾਲਮ ਸਰਕਾਰਾਂ ਦੇ ਨਾਲ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਭੁੱਲਾਂ ਦੀ ਖਿਮਾ। ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰਿਓ ਸਿੱਖ ਇਤਿਹਾਸ ਜਾਣਨ ਲਈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।